ਨਸ਼ਾ ਸੋਚ ਦੀ ਬਿਮਾਰੀ ਹੈ, ਸੋਚ ਜੋ ਸੱਚ ਤੇ ਭਾਰੀ ਹੈ, ਇਹ ਖੁਦ ਨੂੰ ਮਿਟਾਉਣ ਦੀ ਤਿਆਰੀ ਹੈ, ਮੋੜ ਸੋਚ ਨੂੰ ਕਹਿ ਖੁਦ ਨੂੰ ਕਿ ਮੈਂ ਹਿੰਮਤ ਨਾ ਹਾਰੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਤਮੰਨਾ ਵਾਲੀਆ। ਅੱਜ ਅਸੀਂ ਬਹੁਤ ਹੀ ਗੰਭੀਰ ਮੁੱਦੇ ਤੇ ਗੱਲ ਕਰਨ ਜਾ ਰਹੇ ਹਾਂ, ਜਿਹਦੇ ਬਾਰੇ ਗੱਲ ਕਰਨਾ ਬਹੁਤ ਹੀ ਜ਼ਰੂਰੀ ਹੈ ਤੇ ਸਾਡੀ ਨੌਜਵਾਨ ਪੀੜ੍ਹੀ ਨੂੰ ਇਸ ਦੇ ਬਾਰੇ ਜਾਣਕਾਰੀ ਹੋਣਾ ਵੀ ਬਹੁਤ ਹੀ ਜ਼ਰੂਰੀ ਹੈ, ਨਸ਼ੇ ਤੇ ਉਸ ਦੀ ਲਤ ਬਾਰੇ। ਨਸ਼ਾ ਉਹ ਜ਼ਹਿਰ ਹੈ ਜੋ ਮਨੁੱਖ ਨੂੰ ਹੌਲੀ-ਹੌਲੀ ਖਾ ਜਾਂਦਾ ਹੈ। ਹੌਲੀ-ਹੌਲੀ ਇਸ ਦਾ ਸੇਵਨ ਕਰਨ ਨਾਲ ਮਨੁੱਖ ਇਸ ਦਾ ਆਦੀ ਹੋ ਜਾਂਦਾ ਹੈ ਤੇ ਇਸ ਤੋਂ ਬਿਨਾਂ ਉਸ ਦਾ ਗੁਜ਼ਾਰਾ ਨਹੀਂ ਹੁੰਦਾ। ਨਸ਼ੇ ਦੀ ਇਹ ਗੰਦੀ ਆਦਤ ਇਨਸਾਨ ਦੀ ਜ਼ਿੰਦਗੀ ਨੂੰ ਤਬਾਹ ਕਰਕੇ ਰੱਖ ਦਿੰਦੀ ਹੈ। ਇਸ ਨਾਲ ਨਾ ਸਿਰਫ ਉਸ ਦਾ ਸਰੀਰ ਖਰਾਬ ਹੁੰਦਾ ਹੈ, ਸਗੋਂ ਉਸ ਦੇ ਰਿਸ਼ਤੇ ਨਾਤੇ ਵੀ ਖਰਾਬ ਹੋ ਜਾਂਦੇ ਨੇ। ਉਸ ਦਾ ਆਪਣੇ ਦੋਸਤਾਂ ਨਾਲ, ਰਿਸ਼ਤੇਦਾਰਾਂ ਨਾਲ, ਪਰਿਵਾਰ ਨਾਲ ਨਾਤਾ ਟੁੱਟ ਜਾਂਦਾ ਹੈ। ਨਸ਼ਿਆਂ ਦੇ ਸੇਵਨ ਨਾਲ ਮਨੁੱਖੀ ਸਰੀਰ ਬਿਮਾਰੀਆਂ ਦਾ ਘਰ ਬਣ ਜਾਂਦਾ ਹੈ। ਨਸ਼ੇ ਦੇ ਸੇਵਨ ਕਰਨ ਨਾਲ ਉਹਨਾਂ ਦੇ ਕਿਡਨੀ, ਲੀਵਰ ਤੇ ਸਰੀਰ ਦੇ ਕਈ ਹੋਰ ਅੰਗ ਵੀ ਖਰਾਬ ਹੋ ਜਾਂਦੇ ਨੇ ਤੇ ਉਹਨਾਂ ਨੂੰ ਕਈ ਗੰਭੀਰ ਬਿਮਾਰੀਆਂ ਲੱਗ ਜਾਂਦੀਆਂ ਨੇ, ਜਿਵੇਂ ਕਿ ਟੀਬੀ, ਕੈਂਸਰ ਵਰਗੀਆਂ ਗੰਭੀਰ ਬਿਮਾਰੀਆਂ। ਨਸ਼ੇ ਦੀ ਓਵਰਡੋਜ਼ ਲੈਣ ਨਾਲ ਕਈ ਲੋਕਾਂ ਦੀ ਤਾਂ ਮੌਤ ਵੀ ਹੋ ਜਾਂਦੀ ਹੈ, ਜਿਸ ਕਰਕੇ ਮਾਵਾਂ ਦੇ ਪੁੱਤ ਚਲੇ ਜਾਂਦੇ ਨੇ, ਭੈਣਾਂ ਆਪਣੇ ਭਰਾ ਨੂੰ ਗਵਾ ਦਿੰਦੀਆਂ ਨੇ ਤੇ ਵਿਆਹੀਆਂ ਔਰਤਾਂ ਦੇ ਸੁਹਾਗ ਉੱਜੜ ਜਾਂਦੇ ਨੇ। ਇਸ ਦੇ ਨਾਲ ਹੀ ਕਈ ਬੱਚੇ ਆਪਣੇ ਪਿਤਾ ਨੂੰ ਵੀ ਖੋ ਦਿੰਦੇ ਨੇ। ਨਸ਼ਾ ਇੱਕ ਐਸੀ ਆਦਤ ਹੈ ਜੋ ਹੌਲੀ-ਹੌਲੀ ਸਾਰੇ ਪਰਿਵਾਰ ਨੂੰ ਉਜਾੜ ਕੇ ਰੱਖ ਦਿੰਦਾ ਹੈ। ਇਸ ਦੇ ਨਾਲ ਨੌਜਵਾਨਾਂ ਦੀ ਪੜ੍ਹਾਈ ਤੇ ਭਵਿੱਖ ਵੀ ਬਿਲਕੁਲ ਹੀ ਖਤਮ ਹੋ ਜਾਂਦਾ ਹੈ। ਅੱਜ ਦੇ ਸਮੇਂ ਵਿੱਚ ਨਸ਼ਿਆਂ ਕਰਕੇ ਘਰ ਬਰਬਾਦ ਹੋ ਰਹੇ ਨੇ। ਕਈ ਜਵਾਨ ਆਪਣੀ ਜ਼ਿੰਦਗੀ ਖਤਮ ਕਰ ਦਿੰਦੇ ਨੇ। ਕਈ ਲੋਕ ਨਸ਼ੇ ਕਰਕੇ ਆਪਣੇ ਘਰਦਿਆਂ ਨਾਲ ਲੜਦੇ ਨੇ, ਉਹਨਾਂ ਨਾਲ ਮਾਰ-ਕੁੱਟ ਕਰਦੇ ਨੇ। ਸਿਰਫ ਘਰਦਿਆਂ ਨਾਲ ਹੀ ਨਹੀਂ, ਉਹ ਬਾਹਰ ਜਾ ਕੇ ਵੀ ਲੋਕਾਂ ਨਾਲ ਲੜਦੇ ਨੇ, ਮਾਰ-ਕੁੱਟ ਕਰਦੇ ਨੇ। ਕਈ ਲੋਕ ਨਸ਼ੇ 'ਚ ਇੰਨੇ ਧੁੱਤ ਹੋ ਜਾਂਦੇ ਨੇ ਕਿ ਉਹਨਾਂ ਨੂੰ ਇਹ ਵੀ ਹੋਸ਼ ਨਹੀਂ ਰਹਿੰਦੀ ਕਿ ਉਹ ਨਸ਼ਾ ਕਰਕੇ ਕੀ ਕਰ ਬੈਠਦੇ ਨੇ। ਕਈ ਲੋਕ ਨਸ਼ੇ ਦੇ ਇੰਨੇ ਆਦੀ ਹੋ ਜਾਂਦੇ ਨੇ ਕਿ ਜੇ ਉਹਨਾਂ ਨੂੰ ਨਸ਼ਾ ਨਹੀਂ ਮਿਲਦਾ ਤਾਂ ਉਹ ਲੋਕਾਂ ਨੂੰ ਮਾਰ ਵੀ ਦਿੰਦੇ ਨੇ। ਨਸ਼ਾ ਖਰੀਦਣ ਦੇ ਚੱਕਰ 'ਚ ਉਹ ਚੋਰੀਆਂ ਕਰਨ ਲੱਗ ਜਾਂਦੇ ਨੇ, ਗਲਤ ਕੰਮ ਕਰਨ ਲੱਗ ਜਾਂਦੇ ਨੇ ਤਾਂ ਕਿ ਉਹ ਆਪਣਾ ਨਸ਼ਾ ਖਰੀਦ ਸਕਣ ਤੇ ਨਸ਼ੇ ਦੀ ਪੂਰਤੀ ਕਰ ਸਕਣ। ਨਸ਼ਾ ਅੱਜ ਸਾਡੇ ਘਰਾਂ, ਗਲੀਆਂ ਤੇ ਪਿੰਡਾਂ ਨੂੰ ਅੰਦਰੋਂ ਖਾਲੀ ਕਰ ਰਿਹਾ ਹੈ। ਨੌਜਵਾਨ ਜੋ ਦੇਸ਼ ਦਾ ਭਵਿੱਖ ਨੇ, ਉਹ ਨਸ਼ੇ ਦੀਆਂ ਲਪੇਟਾਂ ਵਿੱਚ ਫਸਦੇ ਜਾ ਰਹੇ ਨੇ। ਹਰ ਰੋਜ਼ ਅਖਬਾਰਾਂ ਵਿੱਚ, ਖਬਰਾਂ ਵਿੱਚ ਅਸੀਂ ਨਸ਼ੇ ਕਾਰਨ ਲੋਕਾਂ ਦੀਆਂ ਜਾਨਾਂ ਜਾਂਦੇ ਵੇਖਦੇ ਹਾਂ। ਪਰ ਦੁੱਖ ਦੀ ਗੱਲ ਇਹ ਹੈ ਕਿ ਸਾਡੀ ਸਰਕਾਰ ਨਸ਼ੇ ਦੇ ਖਿਲਾਫ ਸਿਰਫ ਗੀਤਾਂ ਤੇ ਵਿਗਿਆਪਨਾਂ ਤੇ ਹੀ ਕਾਰਵਾਈ ਕਰਦੀ ਹੈ। ਉਹ ਗਾਇਕਾਂ ਦੇ ਗੀਤਾਂ ਨੂੰ ਬੈਨ ਕਰਦੀ ਹੈ, ਉਹਨਾਂ ਦੇ ਐਡ ਰੋਕ ਦਿੰਦੀ ਹੈ, ਪਰ ਜਿੱਥੇ ਅਸਲ ਕਾਰਵਾਈ ਕਰਨ ਦੀ ਲੋੜ ਹੈ, ਉੱਥੇ ਉਹ ਚੁੱਪ ਰਹਿੰਦੀ ਹੈ। ਸ਼ਰਾਬ ਦੀਆਂ ਦੁਕਾਨਾਂ ਹਰ ਮੋੜ ਤੇ ਬਿਨਾਂ ਕਿਸੇ ਰੋਕ ਟੋਕ ਦੇ ਖੁੱਲੀਆਂ ਨੇ। ਸਵੇਰੇ ਤੋਂ ਰਾਤ ਤੱਕ ਉਹਨਾਂ ਤੋਂ ਸ਼ਰਾਬ ਵੇਚੀ ਜਾਂਦੀ ਹੈ। ਕੋਈ ਸੀਮਾ ਨਹੀਂ, ਕੋਈ ਨਿਯਮ ਨਹੀਂ। ਕੀ ਇਹ ਸਾਡੇ ਨੌਜਵਾਨ ਨੂੰ ਬਰਬਾਦ ਕਰਨ ਦੀ ਤਿਆਰੀ ਨਹੀਂ ਹੈ? ਪਰ ਉੱਥੇ ਸਰਕਾਰਾਂ ਦੀਆਂ ਅੱਖਾਂ ਬੰਦ ਨੇ, ਕਿਉਂਕਿ ਇਸ ਤੋਂ ਉਹਨਾਂ ਨੂੰ ਟੈਕਸ ਮਿਲਦਾ ਹੈ, ਪੈਸੇ ਮਿਲਦੇ ਨੇ। ਇਸੇ ਲਈ ਅੱਜ ਲੋੜ ਹੈ ਕਿ ਅਸੀਂ ਸਾਰੇ ਮਿਲ ਕੇ ਆਪਣੀ ਆਵਾਜ਼ ਬੁਲੰਦ ਕਰੀਏ। ਨਸ਼ੇ ਦੇ ਗੀਤ ਬੰਦ ਕਰਨ ਨਾਲ ਕੁਝ ਨਹੀਂ ਹੋਣਾ। ਅਸਲ ਕਾਰਵਾਈ ਤਾਂ ਨਸ਼ੇ ਦੇ ਸਰੋਤਾਂ ਨੂੰ ਬੰਦ ਕਰਨ ਨਾਲ ਹੋਵੇਗੀ।
ਜਦ ਤੱਕ ਸ਼ਰਾਬ ਤੇ ਹੋਰ ਨਸ਼ੀਲੇ ਪਦਾਰਥ ਬੇਰੋਕ ਟੋਕ ਮਿਲਦੇ ਰਹਿਣਗੇ, ਤਦ ਤੱਕ ਪੰਜਾਬ ਦੇ ਨੌਜਵਾਨ ਨਸ਼ੇ ਤੋਂ ਬਚ ਨਹੀਂ ਸਕਣਗੇ। ਅਸੀਂ ਆਪਣੇ ਪਿੰਡਾਂ, ਸ਼ਹਿਰਾਂ ਤੇ ਘਰਾਂ ਵਿੱਚ ਨਸ਼ਿਆਂ ਨੂੰ ਪੈਰ ਨਾ ਜਮਾਨ ਦਈਏ। ਆਓ ਅਸੀਂ ਸਰਕਾਰ ਤੋਂ ਵੀ ਮੰਗ ਕਰੀਏ ਕਿ ਨਸ਼ੇ ਦੇ ਗੀਤਾਂ ਨਾਲੋਂ ਪਹਿਲਾਂ ਉਹ ਦੁਕਾਨਾਂ ਤੇ ਫੈਕਟਰੀਆਂ ਤੇ ਰੋਕ ਲਗਾਏ, ਜਿੱਥੋਂ ਦੀ ਇਹ ਜ਼ਹਿਰ ਨਿਕਲਦਾ ਹੈ। ਸਾਨੂੰ ਨੌਜਵਾਨਾਂ ਨੂੰ ਚਾਹੀਦਾ ਹੈ ਕਿ ਅਸੀਂ ਐਸੀਆਂ ਬੁਰੀਆਂ ਆਦਤਾਂ ਤੋਂ ਦੂਰ ਰਹੀਏ ਤੇ ਹੋਰ ਲੋਕਾਂ ਨੂੰ ਵੀ ਇਸ ਤੋਂ ਦੂਰ ਰੱਖੀਏ। ਸਾਨੂੰ ਖੇਡਾਂ, ਕਿਤਾਬਾਂ, ਸੰਗੀਤ ਤੇ ਪੜ੍ਹਾਈ ਵਰਗੀਆਂ ਚੰਗੀਆਂ ਸਰਗਰਮੀਆਂ ਵਿੱਚ ਆਪਣਾ ਸਮਾਂ ਬਿਤਾਉਣਾ ਚਾਹੀਦਾ ਹੈ। ਜੇ ਅਸੀਂ ਆਪਣੀ ਊਰਜਾ ਚੰਗੇ ਕੰਮਾਂ ਵਿੱਚ ਲਗਾਵਾਂਗੇ ਤਾਂ ਨਸ਼ਿਆਂ ਵੱਲ ਜਾਣ ਦਾ ਸਵਾਲ ਹੀ ਨਹੀਂ ਉੱਠੇਗਾ। ਅੰਤ ਵਿੱਚ ਮੈਂ ਬਸ ਇਹੀ ਕਹਿਣਾ ਚਾਹਾਂਗੀ ਕਿ ਸਾਨੂੰ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਹੈ ਤੇ ਸਾਨੂੰ ਆਪਣੇ ਆਪਣਿਆਂ ਨੂੰ ਵੀ ਸਮਝਾਉਣਾ ਚਾਹੀਦਾ ਹੈ ਕਿ ਉਹ ਵੀ ਨਸ਼ੇ ਤੋਂ ਦੂਰ ਰਹਿਣ ਤੇ ਚੰਗੀਆਂ ਚੀਜ਼ਾਂ ਵੱਲ ਧਿਆਨ ਦੇਣ। ਨਸ਼ਾ ਛੱਡਾਂਗੇ, ਨਸ਼ੇੜੀਆਂ ਨੂੰ ਭਜਾਵਾਂਗੇ ਤੇ ਆਪਣੇ ਪੰਜਾਬ ਨੂੰ ਨਸ਼ਾ ਮੁਕਤ ਬਣਾਵਾਂਗੇ।